ਬਚਪਨ ਦੇ ਵਿੱਚ ਮੇਰੀ ਮਾਂ ਇੱਕ ਗੱਲ ਕਿਹਾ ਕਰਦੀ ਹੁੰਦੀ ਸੀ ਕਿ ਜਿਹੜਾ ਅਸੀਂ ਕਰਜ਼ਾ ਲੈਂਦੇ ਆ, ਉਹ ਕਰਜ਼ਾ ਵੱਧਦਾ ਆ। ਇੱਕ ਛੋਟੀ ਜਿਹੀ ਗੱਲ ਕਿ ਜਿਹੜਾ ਕਰਜ਼ਾ ਹੈ ਉਹ ਦਿਨ ਰਾਤ ਸੂੰਦਾ ਹੈ। ਜਦੋਂ ਅਸੀਂ ਕਰਜ਼ਾ ਲੈਂਦੇ ਆ ਕਿਸੇ ਵੀ ਕੰਮ ਵਾਸਤੇ, ਤਾਂ ਸਾਨੂੰ ਇਹ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਅਸੀਂ ਉਹ ਕਰਜ਼ੇ ਨੂੰ, ਉਹ ਲਏ ਹੋਏ ਪੈਸਿਆਂ ਨੂੰ ਉੱਥੇ ਹੀ ਵਰਤੀਏ ਜਿੱਥੇ ਸਾਨੂੰ ਜ਼ਰੂਰਤ ਹੈ। ਫੋਰ ਐਗਜ਼ਾਮਪਲ ਦੇ ਤੌਰ ਤੇ ਮੈਂ ਇੱਥੇ ਕਹਿਣਾ ਚਾਹਾਂਗੀ ਕਿ ਜਿਵੇਂ ਅਸੀਂ ਜਿਹੜਾ ਕਰਜ਼ਾ ਲਿਆ ਆ, ਅਸੀਂ ਦੁਕਾਨ 'ਚ ਕੱਪੜਾ ਪਾਉਣਾ ਆ, ਅਸੀਂ ਉਸ ਦੁਕਾਨ ਦੇ ਵਿੱਚ ਜਦੋਂ ਕੱਪੜਾ ਪਾਉਣਾ ਆ, ਉਹਦੇ ਲਈ ਅਸੀਂ ਕਰਜ਼ਾ ਲਿਆ ਆ, ਤਾਂ ਸਾਨੂੰ ਉਹਦਾ ਕੱਪੜਾ ਹੀ ਪਾਉਣਾ ਚਾਹੀਦਾ ਆ। ਅਸੀਂ ਕਾਰੋਬਾਰ ਵਾਸਤੇ ਪੈਸੇ ਲੈਂਦੇ ਆ, ਪਰ ਅਸੀਂ ਉਸ ਨੂੰ ਵਰਤ ਕਿਸੇ ਹੋਰ ਜਗ੍ਹਾ ਤੇ ਲੈਂਦੇ ਆ, ਜਿਹਦੇ ਕਰਕੇ ਕਰਜ਼ਾ ਸਾਡੇ ਸਿਰ ਤੇ ਚੜ੍ਹ ਜਾਂਦਾ ਹੈ, ਕਾਰੋਬਾਰ ਸਾਡਾ ਸ਼ੁਰੂ ਨਹੀਂ ਹੁੰਦਾ ਤੇ ਜਿਹੜੀ ਸਾਡੀ ਸਮੱਸਿਆ ਆ ਉਹ ਵੱਧ ਜਾਂਦੀ ਹੈ, ਜਾਂ ਆਪਾਂ ਕਹੀਏ ਜਿਹੜੀ ਸਾਡੀ ਟੈਨਸ਼ਨ ਆ ਉਹ ਵੱਧ ਜਾਂਦੀ, ਕਿਉਂਕਿ ਕਰਜ਼ਾ ਜਿਹਨੇ ਵਾਪਸ ਲੈਣਾ ਹੈ, ਜਿਹਦੇ ਤੋਂ ਅਸੀਂ ਪੈਸੇ ਲਏ ਹੋਏ ਆ, ਉਹਨੇ ਤਾਂ ਮੰਗ ਹੀ ਲੈਣਾ ਹੈ। ਸੋ ਇਸੇ ਕਰਕੇ ਸਾਡੀ ਮਾਂ ਕਿਹਾ ਕਰਦੀ ਸੀ ਕਿ ਸਾਨੂੰ ਜਿਹੜਾ ਕਰਜ਼ਾ ਆ ਉਹ ਬੜਾ ਸੋਚ ਸਮਝ ਕੇ ਤੇ ਵਿਉਂਤ ਨਾਲ ਲੈਣਾ ਚਾਹੀਦਾ ਆ। ਇਹਦੇ 'ਚ ਅਸੀਂ ਤਿੰਨ ਚਾਰ ਗੱਲਾਂ ਦਾ ਜੇਕਰ ਧਿਆਨ ਰੱਖਦੇ ਹਾਂ, ਤਾਂ ਜੇ ਅਸੀਂ ਕਰਜ਼ਾ ਲੈਂਦੇ ਵੀ ਆ ਤਾਂ ਉਹਦੇ ਨਾਲ ਸਾਨੂੰ ਸਮੱਸਿਆ ਨਹੀਂ ਪੈਦਾ ਹੁੰਦੀ। ਨੰਬਰ 1 ਤੇ ਜੇ ਅਸੀਂ ਕਰਜ਼ਾ ਲਿਆ ਆ, ਸਭ ਤੋਂ ਪਹਿਲਾਂ ਉਹ ਜਿਹੜਾ ਪੈਸਾ ਆ ਸਹੀ ਜਗ੍ਹਾ ਤੇ ਵਰਤਿਆ ਜਾਵੇ। ਜੇਕਰ ਅਸੀਂ ਕੱਪੜਾ ਪਾਉਣ ਵਾਸਤੇ ਕਰਜ਼ਾ ਲਿਆ ਆ, ਭਾਂਡੇ ਕੋਈ ਦੁਕਾਨ 'ਚ ਪਾਉਣੇ ਉਹਦੇ ਵਾਸਤੇ ਲਿਆ ਆ, ਜਾਂ ਅਸੀਂ ਕੋਈ ਹੋਰ ਕਾਰੋਬਾਰ ਛੋਟਾ ਮੋਟਾ ਸ਼ੁਰੂ ਕਰਨਾ ਹੈ ਉਹਦੇ ਵਾਸਤੇ ਲਿਆ ਆ, ਤਾਂ ਉਹ ਉੱਥੇ ਹੀ ਵਰਤਿਆ ਜਾਵੇ। ਜਦੋਂ ਅਸੀਂ ਕਾਰੋਬਾਰ ਕਰਾਂਗੇ, ਉਹਦੇ 'ਚ ਸਾਨੂੰ ਪੈਸਾ ਆਊਗਾ ਤੇ ਅਸੀਂ ਉਹਦਾ ਹੌਲੀ ਹੌਲੀ ਜਿਹੜਾ ਕਰਜ਼ਾ ਹੈ ਉਹਦਾ ਉਤਾਰ ਸਕਦੇ ਹਾਂ। ਨੰਬਰ 2 ਤੇ ਜੇਕਰ ਆਪਾਂ ਨੂੰ ਲੱਗ ਰਿਹਾ ਹੈ ਕਿ ਹਜੇ ਕਾਰੋਬਾਰ ਚੰਗੀ ਤਰ੍ਹਾਂ ਨਹੀਂ ਚੱਲ ਰਿਹਾ, ਥੋੜ੍ਹਾ ਚੱਲ ਰਿਹਾ ਹੈ, ਤਾਂ ਸਾਨੂੰ ਚਾਹੀਦਾ ਕਿ ਉਹਦੇ ਚੋਂ ਜਿੰਨੀ ਛੇਤੀ ਹੋ ਸਕੇ ਵਿਆਜ ਮੋੜਨਾ ਅਸੀਂ ਸ਼ੁਰੂ ਕਰੀਏ, ਕਿਉਂਕਿ ਮੂਲ ਖੜ੍ਹਾ ਹੁੰਦਾ ਹੈ, ਮੂਲ ਦੇ ਨਾਲ ਨਾਲ ਜਿਹੜਾ ਵਿਆਜ ਆ, ਵਿਆਜ ਤੇ ਵਿਆਜ ਪਈ ਜਾਂਦਾ ਹੈ ਤੇ ਜਿਹੜਾ ਅਮਾਉਂਟ ਹੈ ਉਹ ਵੱਧਦਾ ਜਾਂਦਾ ਹੈ। ਸੋ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਜੇ ਅਸੀਂ ਕਰਜ਼ਾ ਲਿਆ ਆ, ਸਹੀ ਕੰਮ ਤੇ ਲਾਇਆ ਜਾਵੇ। ਜੇ ਅਸੀਂ ਲੱਗ ਰਿਹਾ ਕਿ ਕੰਮ ਹਜੇ ਸਹੀ ਤਰੀਕੇ ਨਾਲ ਨਹੀਂ ਚੱਲ ਰਿਹਾ, ਥੋੜ੍ਹਾ ਚੱਲ ਰਿਹਾ, ਤਾਂ ਉਹਦਾ ਵਿਆਜ ਜਿਹੜਾ ਆ ਉਹ ਜ਼ਰੂਰ ਮੋੜਿਆ ਜਾਵੇ। ਦੂਸਰੀ ਗੱਲ, ਜਦੋਂ ਵੀ ਅਸੀਂ ਕਰਜ਼ਾ ਲੈਂਦੇ ਆ, ਜਿਸ ਬੰਦੇ ਤੋਂ ਅਸੀਂ ਕਰਜ਼ਾ ਲਿਆ ਆ ਉਹਦੇ ਸਾਹਮਣੇ ਹੀ ਕਾਪੀ ਦੇ ਉੱਪਰ ਜਿਹੜਾ ਲਿਖਤ ਰੂਪ ਦੇ ਵਿੱਚ ਸਾਹਮਣੇ ਬੈਠ ਕੇ ਇਹ ਲਿਖਤ ਕਰ ਲਿਆ ਜਾਵੇ ਕਿ ਇੰਨਾ ਕਰਜ਼ਾ ਲਿਆ ਹੈ, ਇਹਦਾ ਇੰਨਾ ਵਿਆਜ ਬਣਦਾ ਆ ਤੇ ਹਰ ਮਹੀਨੇ ਮੈਂ ਇਹਦੀ ਇੰਨੀ ਜਿਹੜੀ ਕਿਸ਼ਤ ਆ ਉਹ ਦਊਂਗਾ। ਜਦੋਂ ਅਸੀਂ ਕੋਈ ਚੀਜ਼ ਸੋਚ ਲੈਂਦੇ ਆ ਤਾਂ ਅਸੀਂ ਉਸ ਨੂੰ ਕਰ ਲੈਂਦੇ ਆ। ਸਭ ਤੋਂ ਪਹਿਲਾਂ ਜਦੋਂ ਅਸੀਂ ਕੋਈ ਕਰਜ਼ ਲੈਂਦੇ ਆ ਤਾਂ ਸਾਨੂੰ ਇਹ ਚਾਹੀਦਾ ਕਿ ਉਸ ਨੂੰ ਪਲੈਨਿੰਗ ਕੀਤਾ ਜਾਵੇ ਵੀ ਅਸੀਂ ਕਿੰਨਾ ਇਹਦਾ ਮੋੜਨਾ ਆ, ਕਿੰਨਾ ਇਹਦਾ ਜਿਹੜਾ ਵਿਆਜ ਵਾਪਸ ਦੇਣਾ ਆ, ਅਸੀਂ ਕਿੰਨੀ ਕਿਸ਼ਤ ਕੱਢਣੀ ਆ। ਉਹਦੇ ਨਾਲ ਜਿਹੜੀ ਸਾਡੀ ਆ ਉਹ ਪਰੇਸ਼ਾਨੀ ਨਹੀਂ ਵਧੂਗੀ। ਅਸੀਂ ਦੇਖਦੇ ਹਾਂ ਕਿ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ, ਸਾਰੀਆਂ ਹੀ ਕੰਪਨੀਆਂ ਜਿਹੜੀਆਂ ਨੇ ਕਰਜ਼ੇ ਲੈ ਲੈ ਕੇ ਕੰਮ ਚਲਾਉਂਦੀਆਂ ਨੇ।
ਬਹੁਤ ਸਾਰੇ ਲੋਕ ਵੀ ਅਸੀਂ ਆਸ-ਪਾਸ ਦੇਖਦੇ ਹਾਂ, ਕਰਜ਼ਾ ਲੈ ਕੇ ਕੰਮ ਚਲਾਉਂਦੇ ਨੇ, ਪਰ ਉਹਨੂੰ ਜਿਹੜਾ ਮੋੜਨ ਦਾ ਤਰੀਕਾ ਹੈ, ਮੈਨੂੰ ਲੱਗਦਾ ਕਿ ਉਹ ਸਹੀ ਹੋਣਾ ਚਾਹੀਦਾ ਆ। ਨਹੀਂ ਤਾਂ ਜਿਹੜਾ ਕਰਜ਼ਾ ਹੈ, ਉਹ ਸਾਡੀ ਜਾਨ ਜਿਹੜੀ ਆ ਉਹ ਘੁੱਟ ਲੈਂਦਾ ਆ। ਜਿਹੜੀ ਆਪਣੀ ਬਦਨਾਮੀ ਹੁੰਦੀ ਆ ਜਾਂ ਆਪਾਂ ਲੋਕਾਂ ਦੇ ਨਾਲ ਜਿਹੜਾ ਆਪਣਾ ਸਹਿਚਾਰ ਹੈ ਉਹ ਖਤਮ ਹੋ ਜਾਂਦਾ ਆ। ਤੇ ਬਾਕੀ ਜਿਹੜੀ ਪਰੇਸ਼ਾਨੀ ਉਹ ਤਾਂ ਆਪਾਂ ਨੂੰ ਹੁੰਦੀ ਹੁੰਦੀ। ਸੋ ਜਿੱਥੇ ਕਰਜ਼ਾ ਅਸੀਂ ਲਿਆ ਆ, ਜਿੱਥੋਂ ਅਸੀਂ ਪੈਸਾ ਲਿਆ ਆ, ਅਸੀਂ ਉਸ ਤਰੀਕੇ ਨਾਲ ਉਸ ਨੂੰ ਸਹੀ ਸਮੇਂ ਦੇ ਉੱਤੇ ਉਹਦੀ ਮੋੜਨ ਦੀ ਇੱਕ ਵਿਉਂਤ ਬਣਾ ਲਿੱਤੀ ਜਾਵੇ, ਤਾਂ ਫਿਰ ਅਸੀਂ ਉਸ ਜਿਹੜਾ ਕਰਜ਼ਾ ਲਿੱਤਾ ਹੋਇਆ ਹੈ, ਪੈਸਾ ਲਿੱਤਾ ਹੋਇਆ, ਉਹਦਾ ਜਿਹੜਾ ਸਹੀ ਫਾਇਦਾ ਆ ਉਹ ਉਠਾ ਸਕਦੇ ਹਾਂ। ਨਹੀਂ ਤਾਂ ਜਿਹੜੀ ਪਰੇਸ਼ਾਨੀ ਆ ਉਹ ਸਾਡੀ ਬਣ ਜਾਂਦੀ ਹੈ। ਲੋੜ ਤੋਂ ਵੱਧ ਫਾਲਤੂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਖਰੀਦ ਕੇ ਘਰਾਂ ਦੇ ਵਿੱਚ ਰੱਖਣ ਦੀ ਸਾਨੂੰ ਜ਼ਰੂਰਤ ਨਹੀਂ ਹੁੰਦੀਗੀ, ਕਿਉਂਕਿ ਹੁੰਦਾ ਇਦਾਂ ਹੈ ਕਿ ਜਿਹੜੀਆਂ ਚੀਜ਼ਾਂ ਅਸੀਂ ਬਾਜ਼ਾਰ ਦੇ ਵਿੱਚੋਂ ਲੈ ਆਏ ਆ, ਜਦੋਂ ਉਹ ਚੀਜ਼ ਬਾਜ਼ਾਰ ਦੇ ਵਿੱਚੋਂ ਆ ਗਈ, ਸਾਡਾ ਤਾਂ ਉਸੇ ਵੇਲੇ ਉਸ ਚੀਜ਼ ਦਾ ਜਿਹੜਾ ਮੁੱਲ ਹੈ ਘਟ ਜਾਣਾ ਹੈ। ਸਾਨੂੰ ਜਿਹੜਾ ਪੈਸਾ ਹੈ ਉੱਥੇ ਵਰਤਣਾ ਚਾਹੀਦਾ ਜਿੱਥੇ ਸਾਨੂੰ ਲੱਗੇ ਕਿ ਸਾਡਾ ਪੈਸਾ ਕੰਮ ਤੇ ਲੱਗ ਗਿਆ ਹੋਇਆ ਆ। ਜਿਵੇਂ ਅਸੀਂ ਪੈਸਾ ਲਿਆ, ਕਰਜ਼ਾ ਲਿੱਤਾ, ਉਹਨੂੰ ਅਸੀਂ ਕੰਮ ਦੇ ਉੱਤੇ ਲਾ ਦਿੱਤਾ। ਕੰਮ ਮਤਲਬ ਵੀ ਪੈਸੇ ਨੂੰ ਵਿਹਲਾ ਨਹੀਂ ਬੈਠਣ ਦਿੱਤਾ, ਪੈਸੇ ਨੂੰ ਕੰਮ ਦੇ ਉੱਤੇ ਲਾ ਦਿੱਤਾ। ਪੈਸਾ ਅੱਗੇ ਪੈਸਾ ਜਿਹੜਾ ਉਹ ਕਮਾਉਂਦਾ ਆ, ਫਿਰ ਉਹ ਠੀਕ ਰਹਿੰਦਾ ਆ। ਤੇ ਜੇਕਰ ਅਸੀਂ ਲੱਗਿਆ ਵੀ ਪੈਸਾ ਲਿਆ, ਕਰਜ਼ਾ ਲਿਆ, ਉਹਨੂੰ ਆਪਾਂ ਉਡਾ ਦਿੱਤਾ ਤੇ ਇੱਧਰ ਉੱਧਰ ਖਰਚ ਲਿਆ, ਜਿੱਥੇ ਨਹੀਂ ਵੀ ਜ਼ਰੂਰਤ ਉਹ ਵੀ ਚੀਜ਼ ਲੈ ਆਂਦੀ, ਤਾਂ ਫਿਰ ਸਾਡੇ ਵਾਸਤੇ ਜਿਹੜੀ ਆ ਉਹ ਕਾਫੀ ਮੁਸ਼ਕਿਲ ਹੋ ਜਾਂਦੀ ਹੈ। ਸਾਡੀ ਮਾਂ ਬਚਪਨ ਦੇ ਵਿੱਚ ਕੁਝ ਗੱਲਾਂ ਸਿਖਾਉਂਦੀ ਹੁੰਦੀ ਸੀ, ਉਹ ਗੱਲਾਂ ਸਾਡੀ ਸਾਰੀ ਜ਼ਿੰਦਗੀ ਜ਼ਿਹਨ ਦੇ ਵਿੱਚ ਰਹਿੰਦੀਆਂ ਹਨ, ਕਿਉਂਕਿ ਮਾਂ ਜੋ ਬੱਚੇ ਨੂੰ ਸਿਖਾਉਂਦੀ ਹੈ ਉਹ ਜਲਦੀ ਸਮਝ ਆਉਂਦੀ ਹੈ। ਸੋ ਕਰਜ਼ਾ ਜਿਹੜਾ ਹੈ ਜਦੋਂ ਵੀ ਅਸੀਂ ਲੈਂਦੇ ਹਾਂ, ਉਹਨੂੰ ਸਹੀ ਸਮੇਂ ਤੇ ਉਸਦੀ ਜਿਹੜੀ ਵਰਤੋਂ ਹੈ ਉਹ ਸਹੀ ਹੋਣੀ ਚਾਹੀਦੀ ਹੈ। ਧੰਨਵਾਦ।